ਜਦੋਂ ਵੀ ਵੋਟਾਂ ਆਉਂਦੀਆਂ ਵਾ ਤੇ ਹਰ ਇੱਕ ਕੌਂਸਲਰ ਬੜਾ ਦਾਅਵਾ ਕਰਦਾ ਕਿ ਅਸੀਂ ਬੜੇ ਕੰਮ ਕਰਾਏ ਤੇ ਤੁਹਾਨੂੰ ਕੰਮ ਦਿਖਾਉਂਦੇ ਆ ਜਿਹੜੀਆਂ ਇਸ ਗਲੀ ਦੀਆਂ। ਇਹ ਇੰਦਰਾਪੁਰੀ ਇਲਾਕੇ ਦੀ ਗਲੀ ਹੈਗੀ ਆ, ਜਿਹੜਾ ਕੰਮ ਹੋਇਆ ਵਾ ਬਹੁਤ ਵਧੀਆ ਕੰਮ ਹੋਇਆ ਵਾ। ਪਾਣੀ ਆਪਣੇ ਆਪ ਹੀ ਬੋਲਦਾ ਕਿ ਹਾਂ ਵੀ ਕੰਮ ਕੀਤੇ ਆ। ਦੇਖੋ ਕੰਮ ਤੁਸੀਂ ਪਿੱਛੇ ਦੇਖ ਸਕਦੇ ਹੋ, ਆਹ ਕੰਮ ਕੀਤੇ ਹੋਏ ਆ ਪਿਛਲੇ ਕੌਂਸਲਰਾਂ ਦੇ। ਤੇ ਗੱਲਬਾਤ ਵੀ ਆਪਾਂ ਕਰਦੇ ਆ ਇਲਾਕੇ ਵਾਸੀਆਂ ਨਾਲ, ਉਹ ਕੀ ਕਹਿਣਾ ਚਾਹੁੰਦੇ ਆ। ਇਹ ਸੀਵਰ ਆ ਤੇ ਦੇਖੋ ਕਿਸੇ ਦਾ ਪਲਾਟ ਹੈਗਾ ਜਿਹਦੇ ਵਿੱਚ ਪਾਣੀ ਭਰਿਆ ਹੋਇਆ ਵਾ। ਤੇ ਗੱਲ ਕਰਦੇ ਆ ਜਿਹੜੇ ਕਿ ਇਸ ਇਲਾਕੇ ਦੇ ਵਿੱਚ ਅ, ਬੀਬੀ ਜੀ ਦਾ ਘਰ ਆ, ਉਹਨਾਂ ਨਾਲ ਇਹ ਕੀ ਕਹਿਣਾ ਚਾਹੁੰਦੇ ਆ। ਅ, ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਇਸ ਇਲਾਕੇ ਦੇ ਤੁਹਾਡੇ ਬਿਲਕੁਲ ਘਰ, ਜਿਹੜਾ ਘਰ ਵੀ ਦਿਖਾਓ ਕੈਮਰੇਮੈਨ ਨੂੰ ਵੀ ਕਹੋ ਘਰ ਦਿਖਾਓ। ਇਹ ਇਹਨਾਂ ਦਾ ਘਰ ਆ, ਘਰ ਦੇ ਬਿਲਕੁਲ ਸਾਹਮਣੇ ਜਿਹੜਾ ਪਲਾਟ ਤੇ ਉਸ ਦੇ ਲਾਗੇ ਹੀ ਸੀਵਰ ਆ। ਸਰ ਤੇ ਬਹੁਤ ਵਾਅਦੇ ਕਰ ਦਿੰਦੇ ਆ। ਹੁਣ ਗੱਲ ਵੀ ਕਰਦੇ ਆਪਾਂ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਤੁਸੀਂ ਕਿ ਜਿਹੜਾ ਤੁਹਾਡੇ ਬੂਹੇ ਕਰਦੇ ਆ?
ਇਹ ਇਹ ਬ- ਬੜਾ ਚਿਰ ਹੋ ਗਿਆ ਆ ਵਗਣ ਡਿਆ ਆ ਕਿ ਸਾਰਿਆਂ ਨੂੰ ਕਹਿੰਦੇ, ਬਾਕੀ ਕੋਈ ਸੁਣਦਾ ਹੀ ਨਹੀਂ ਹੈਗਾ ਆ। ਬਸ ਆ ਸਾਰਿਆਂ ਨੂੰ ਕਿਹਾ ਸੀ ਬਾਕੀ।
ਕਿਹਨੂੰ ਕਿਹਾ ਸੀ ਤੁਸੀਂ ਜੀ?
ਕੌਂਸਲ ਨੂੰ ਕਿਹਾ ਵਿਰਾਟ
ਹਾਂਜੀ ਹਾਂਜੀ, ਉਹਨਾਂ ਨੂੰ ਕਿਹਾ ਸੀ, ਬਾਕੀ ਨਹੀਂ ਸੁਣਿਆ ਉਹਨਾਂ ਨੇ ਵੀ।
ਪਰ ਉਹਨਾਂ ਵੱਲੋਂ ਤਾਂ ਬੜਾ ਦਾਅਵਾ ਕੀਤਾ ਜਾ ਰਿਹਾ ਕਿ ਮੈਂ ਇਲਾਕੇ ਨੂੰ ਬਹੁਤ ਸਾਫ਼ ਸੁਥਰਾ ਬਣਾਇਆ, ਗਲੀਆਂ ਬਣਾਈਆਂ, ਪਾਈਪਾਂ ਪਾਈਆਂ, ਪਾਣੀ ਸਾਫ਼।
ਨਹੀਂ ਨਹੀਂ ਨਹੀਂ।
ਹਾਂਜੀ ਭਾਜੀ, ਤੁਸੀਂ ਵੀ ਇਸ ਇਲਾਕੇ ਦੇ ਗਏ, ਤੁਸੀਂ ਕੀ ਕਹਿਣਾ ਚਾਹੋਗੇ ਜੋ ਕਿ ਇਸ ਇਲਾਕੇ ਦੇ ਤੁਸੀਂ ਦੇਖ ਸਕਦੇ ਹੋ ਕੌਂਸਲਰਾਂ ਦਾ ਕਹਿਣਾ ਵਾ ਕਿ ਅਸੀਂ ਇਲਾਕੇ ਨੂੰ ਬਹੁਤ ਸਾਫ਼ ਸੁਥਰਾ ਬਣਾਇਆ ਵਾ ਤੇ ਗਲੀਆਂ ਬੋਲਦੀਆਂ, ਮੂੰਹੋਂ ਬੋਲਦੀਆਂ, ਆਹ ਮੂੰਹੋਂ ਬੋਲਦੀਆਂ।
ਇੱਕ ਸਾਲ।
ਮੈਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਭ ਕੁਝ ਤੁਹਾਡੇ ਸਾਹਮਣੇ ਹੀ ਆ, ਜੋ ਜੋ ਕੁਛ ਕ- ਕੌਂਸਲ ਨੇ ਕਰਾਇਆ ਉਹਲੇ ਤੇ ਨਜ਼ਰ ਨਹੀਂ ਆ ਰਿਹਾ ਤੁਹਾਨੂੰ ਕੁਛ ਵੀ। ਜਦੋਂ ਜਿਹੜਾ ਸਤਵੀਰ ਨੇ ਅੱਜ ਤੋਂ ਦਸ ਪਹਿਲਾਂ ਸਾਲ ਪਹਿਲਾਂ ਡਿਸਪੋਜ਼ਲ ਬਣਾਇਆ ਸੀ, ਵਿਰਾਟ ਦੇ ਨੇ ਉਹ ਵੀ ਢਾਹ ਕੇ ਮਤਲਬ ਤੀਹ ਪੈਂਤੀ ਲੱਖ ਰੁਪਈਆ ਆਂਦਾ ਲਾਇਆ, ਦਸ ਲੱਖ ਦਾ ਕੰਮ ਨਹੀਂ ਕੀਤਾ, ਪੱਚੀ ਲੱਖ ਰੁਪਈਆ ਪਤਾ ਨਹੀਂ ਉਹ ਕਿੱਧਰ ਚਲ ਗਿਆ।
ਪਰ ਉਹਦੇ ਵੱਲੋਂ ਤਾਂ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਬਹੁਤ ਕੰਮ ਕਰਾਏ ਗਲੀਆਂ ਦੇ, ਪੀਣ ਵਾਲਾ ਪਾਣੀ ਹੋਵੇ, ਅਸੀਂ ਟੈਂਕੀ ਵੀ ਲਵਾਈ ਹੋਈ ਆ।
ਉਹ ਦਾਅਵਿਆਂ ਨਾਲ ਗੱਡੀਆਂ ਨਹੀਂ ਨਾ ਚੱਲਦੀਆਂ, ਕੰਮ ਤੇ ਓਰੀਜਨਲ ਦਿਖਦਾ ਦਿਸਣਾ ਚਾਹੀਦਾ ਨਾ ਸਾਹਮਣੇ ਵੀ ਆਹ ਮੈਂ ਕੰਮ ਕਰਾਇਆ। ਜਿਹੜੇ ਪੈਸੇ ਪਿਛਲੀ ਸਰਕਾਰ ਦੇ ਆਏ, ਅਸੀਂ ਰੋਜ਼ ਵਿਰਾਟ ਦੇ ਤੋਂ ਉਹ ਵੀ ਨਹੀਂ ਲਵਾ ਸਕੇ ਕਿਤੇ।
ਕੀ ਕਹਿਣਾ ਚਾਹੋਗੇ ਇਸ ਟਾਈਮ ਜਿਹੜੇ ਕੋਈ ਸੱਤ ਭਾਜੀ ਨਹੀਂ ਕੌਂਸਲਰ ਬਣ ਜਾ ਰਹੇ ਆ?
ਹੁਣ ਸੱਤ ਵੀਰ ਜੀ ਜੋ ਦਸ ਸਾਲ ਪਹਿਲਾਂ ਜਿੱਤ ਕੇ ਫੁੱਲ ਬਹੁਤ ਵਧੀਆ ਸਾਰੇ ਇਲਾਕੇ ਦਾ ਕੰਮ ਕਰਾਇਆ ਸੀ, ਹੁਣ ਵੀ ਅਸੀਂ ਜਿੱਤ ਕੇ ਵਾਅਦਾ ਕਰਦੇ ਹਾਂ ਸੰਗਤ ਨਾਲ ਵੀ ਸਾਰਾ ਇਲਾਕੇ ਦਾ ਸੁਧਾਰ ਕਰਾਇਆ ਜਾਏਗਾ।
ਜੀ ਧੰਨਵਾਦ ਜੀ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ।
ਜਿੰਦਾਬਾਦ, ਜਿੰਦਾਬਾਦ।
ਜਿਸ ਤਰ੍ਹਾਂ ਕਿ ਆਪਾਂ ਹੁਣ ਇਲਾਕੇ ਦੀਆਂ ਅ, ਤਸਵੀਰਾਂ ਤੁਹਾਨੂੰ ਦਿਖਾਤੀਆਂ ਮੌਕੇ ਦੀਆਂ ਤੇ ਇਲਾਕਾ ਵਾਸੀਆਂ ਨਾਲ ਵੀ ਗੱਲ ਕੀਤੀ ਹੈ। ਇਹ ਕੌਂਸਲਰ ਕੰਮ ਕਰਾਇਆ ਸੀ, ਉਹ ਤੁਹਾਡੇ ਮੂੰਹੋਂ ਬੋਲਦਾ ਪਿਆ, ਉਹਦੇ ਵੱਲੋਂ ਕਿਹਾ ਜਾ ਰਿਹਾ ਵੀ ਬਹੁਤ ਸੋਹਣਾ ਕੰਮ ਕਰਾਇਆ, ਇਹ ਸੋਹਣਾ ਕੰਮ ਕਰਾਇਆ, ਪਾਣੀ ਜਿਹੜਾ ਆਪਣੇ ਆਪ ਬੋਲਦਾ ਹੈ।